ਮੂੰਹ ਤੇ ਕੱਪੜਾ ਬੰਨੀ ਜਿਸ ਵਿਅਕਤੀ ਨੂੰ ਪੁਲਿਸ ਦੀ ਗ੍ਰਿਫਤ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਹੈ ਅਠੱਤੀ ਸਾਲਾਂ ਦਾ ਆਸ਼ਿਕ, ਜਿਸ ਨੂੰ ਕਿ ਪੈਂਹਠ ਸਾਲ ਦੀ ਬਜ਼ੁਰਗ ਬੇਬੇ ਦੇ ਨਾਲ ਪਿਆਰ ਹੋ ਗਿਆ ਅਤੇ ਪਿਆਰ ਦੇ ਵਿੱਚ ਅਜਿਹਾ ਕਮਲਾ ਹੋਇਆ ਕਿ ਜਦੋਂ ਬੇਬੇ ਇਸ ਨੂੰ ਛੱਡ ਕੇ ਮੁੜ ਆਪਣੇ ਪਰਿਵਾਰ ਦੇ ਵਿੱਚ ਵਾਪਿਸ ਹੋ ਗਈ ਤਾਂ ਪਿਆਰ ਦੇ ਵਿੱਚ ਕਮਲੇ ਹੋਏ ਇਸ ਆਸ਼ਿਕ ਨੇ ਇਸ ਦੇ ਪੋਤੇ ਦੇ ਨਾਲ ਅਜਿਹਾ ਕਰ ਦਿੱਤਾ ਹੈ, ਜਿਸ ਤੋਂ ਬਾਅਦ ਸੁਣ ਕੇ ਲੋਕਾਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਜੀ ਹਾਂ, ਮਾਮਲਾ ਮੋਗਾ ਦੇ ਪਿੰਡ ਮੈਣੇ ਤੋਂ ਸਾਹਮਣੇ ਆਇਆ ਸੀ, ਜਿੱਥੇ ਸਕੂਲ ਦੇ ਵਿੱਚ ਇੱਕ ਬੱਚਾ ਕਿਡਨੈਪ ਹੋ ਗਿਆ ਸੀ। ਤਾਂ ਇਸ ਮਾਮਲੇ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਬੱਚੇ ਨੂੰ ਕਿਡਨੈਪ ਕਰਨ ਵਾਲਾ ਦਾਦੀ ਦਾ ਆਸ਼ਿਕ ਸੀ। ਜਾਣਕਾਰੀ ਮੁਤਾਬਿਕ ਪੈਂਹਠ ਸਾਲਾ ਬਜ਼ੁਰਗ ਆਪਣੇ ਆਸ਼ਿਕ ਨਾਲ ਲੰਮੇ ਸਮੇਂ ਤੋਂ ਰਹਿ ਰਹੀ ਸੀ। ਚਾਰ ਪੰਜ ਦਿਨ ਪਹਿਲਾਂ ਹੀ ਉਹ ਉਸ ਨੂੰ ਛੱਡ ਕੇ ਵਾਪਿਸ ਆਪਣੇ ਪੋਤੇ ਪੋਤੀਆਂ ਦੇ ਵਿੱਚ ਘਰ ਆ ਗਈ। ਤਾਂ ਇਸ ਨੂੰ ਲੈ ਕੇ ਜਿਹੜਾ ਉਸਦਾ ਆਸ਼ਿਕ ਸੀ, ਉਸ ਨੇ ਸਕੂਲ ਦੇ ਵਿੱਚ ਇਸਦੇ ਪੋਤੀ ਨੂੰ ਕਿਡਨੈਪ ਕਰ ਲਿਆ। ਤਾਂ ਪਰਿਵਾਰ ਨੇ ਜਾਣਕਾਰੀ ਦਿੱਤੀ।
ਹਾਕਮ ਸਿੰਘ ਜੀ, ਅੱਜ ਅ, ਬੇਟੇ ਨਾਲ ਕੀ ਹੋਇਆ ਤੁਹਾਡੇ ਨਾਲ?
ਸਕੂਲੋਂ ਲੈ ਗਿਆ ਜੀ ਕੋਈ ਚੱਕ ਕੇ ਜੀ।
ਕੌਣ ਸੀਗਾ ਜਿਹੜਾ ਲੈ ਕੇ ਗਿਆ?
ਉਹ ਬੁੱਟਰਾਂ ਦਾ ਬੰਦਾ ਸੀਗਾ ਜੀ।
ਜਾਣਦੇ ਸੀ ਤੁਸੀਂ ਉਹਨੂੰ?
ਹਾਂਜੀ, ਅਸੀਂ ਤਾਂ ਨਹੀਂ ਜਾਣਦੇ ਸੀ, ਡੈਡੀ ਹੁਣੀ ਜਾਣਦੇ ਸੀਗੇ ਜੀ।
ਕੌਣ, ਅ, ਕਿਵੇਂ ਜਾਣਦੇ ਸੀ ਉਹਨੂੰ?
ਉਹ ਮੇਰੀ ਮੰਮੀ ਸੀਗੀ ਜੀ, ਉਹ ਉਹਦੇ ਘਰੇ ਪਹਿਲਾਂ ਪਹਿਲਾਂ ਤੋਂ ਹੀ ਛੇ ਮਹੀਨੇ ਹੋ ਗਏ ਉਹਦੇ ਘਰੇ ਰਹਿੰਦੇ ਸੀ।
ਤੇ ਮੁੰਡੇ ਨੂੰ ਕਿਉਂ ਲੈ ਗਿਆ ਤੁਹਾਡੇ ਨੂੰ?
ਧੱਕੇ ਨਾਲ ਉਹ ਲੈ ਗਿਆ ਸੀ।
ਹਾਂਜੀ, ਉਹ ਮੇਰੀ ਮੰਮੀ ਵਾਪਸ ਆ ਗਈ ਅੱਜ ਤਿੰਨ ਚਾਰ ਦਿਨ ਹੋ ਗਏ ਜੀ, ਅਤੇ ਉਹਦੇ ਖਹਿਦਵਾਦੀ 'ਚ ਉਹਨੂੰ ਲੈ ਗਿਆ ਮੁੰਡੇ ਨੂੰ ਜੀ ਨਾਲ ਜੀ।
ਕੀ ਕੋਈ ਮੰਮੀ ਦੇ ਕੋਈ ਸੰਬੰਧ ਸੀ ਉਹਦੇ ਨਾਲ?
ਕੀ ਕਹਿੰਦਾ ਸੀ ਮੁੰਡੇ ਨੂੰ?
ਹਾਂਜੀ ਹਾਂਜੀ।
ਕਿੰਨੀ ਦੇਰ ਤੋਂ ਉੱਥੇ ਰਹਿ ਰਹੀ ਸੀ ਮੰਮੀ?
ਮੰਮੀ ਨੂੰ ਹੋ ਗਿਆ ਜੀ ਛੇ ਮਹੀਨੇ ਜੀ।
ਤੇ ਕੀ ਕਹਿ ਕੇ ਕੀ ਲੈ ਕੇ ਗਿਆ ਬੱਚੇ ਨੂੰ ਸਕੂਲ?
ਬੱਚੇ ਨੂੰ ਕੀ ਕਿ
ਬੱਚੇ ਨੂੰ ਜੀ ਐਂ ਹੀ ਲੈ ਗਿਆ ਜੀ, ਕਹਿੰਦਾ ਮੈਂ ਆ ਜਾ ਤੈਨੂੰ ਬਾਹਰ ਲੈ ਕੇ ਚੱਲੀਏ, ਅਤੇ ਕਹਿੰਦਾ ਮਾਸਟਰ ਨੂੰ ਕਹਿ ਦੇ ਇਹ ਮੇਰਾ ਪਾਪਾ ਲੱਗਦਾ।
ਤੁਹਾਨੂੰ ਕੋਈ ਫੋਨ ਕੀਤਾ ਸੀ ਉਹ ਬੰਦੇ ਨੇ?
ਨਹੀਂ ਜੀ, ਉਹਨੇ ਨਹੀਂ ਫੋਨ ਲਾਇਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉਹ?
ਸਾਨੂੰ ਮਾਸਟਰਾਂ ਨੇ ਫੋਨ ਲਾਇਆ ਜੀ, ਵੀਹਾਂ ਮਿੰਟਾਂ ਬਾਅਦ ਫੋਨ ਆਇਆ ਵੀ ਤੁਹਾਡੇ ਬੱਚੇ ਨੂੰ ਕੋਈ ਲੈ ਗਿਆ ਇੱਥੋਂ, ਵੀ ਉਹ ਕਹਿਣ ਲੱਗਾ ਮੈਂ ਇਹਦਾ ਪਾਪਾ ਹੈਗਾ ਅਤੇ ਮੇਰੇ ਨਾਲ ਚੱਲ।
ਸਾਨੂੰ ਸਕੂਲ ਚੋਂ ਫੋਨ ਆ।
ਫਿਰ ਕਿਵੇਂ ਮਿਲਿਆ, ਕਿਵੇਂ ਬੱਚਾ?
ਹਾਂਜੀ, ਉਹ
ਬੱਚਾ ਮਿਲਿਆ ਕਿਵੇਂ?
ਬੱਚਾ ਪੁਲਿਸ ਪੁਲਿਸ ਨੇ ਤਾਂ ਚੱਕਰ ਕਬਜ਼ਾ ਕਾਰਵਾਈ ਕੀਤੀ।
ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਦਰਖਾਸਤ ਦੇ ਤੀ ਜੀ, ਉਹਦੇ ਬਾਅਦ ਜਾ ਕੇ ਉਹਨੂੰ ਪਤਾ ਲੱਗ ਗਿਆ ਵੀ ਮੇਰੇ ਮਗਰ ਪੁਲਿਸ ਆ ਗਈ ਹੈ। ਫਿਰ ਇੱਥੇ ਸਕੂਲ ਦੇ ਮੂਹਰੇ ਲਾ ਕੇ ਸਕੂਲ ਦੇ ਮੂਹਰੇ ਲਾ ਕੇ ਉੱਠ ਗਿਆ ਜੀ।
ਰੋਕੀ ਯਾਰ। ਬੱਚਾ ਮਿਲ ਗਿਆ ਹੁਣ ਤੁਹਾਨੂੰ? ਠੀਕ ਹੈ?
ਹਾਂਜੀ ਹਾਂਜੀ, ਬੱਚਾ ਠੀਕ ਹੈ ਜੀ।
ਕੋਈ ਸੱਟ ਫੁੱਟ ਤਾਂ ਨਹੀਂ ਮਾਰੀ ਬੱਚੇ ਦੇ?
ਨਹੀਂ ਨਹੀਂ ਜੀ।
ਕੀ ਸੀ ਕੀ ਉਹਦੇ ਕੋਲ ਜਦੋਂ ਲੈ ਕੇ ਗਿਆ, ਕੋਈ ਹਥਿਆਰ ਵਗੈਰਾ ਕੀ?
ਦਾਅ ਸੀਗਾ ਜੀ ਇੱਕ, ਇੱਕ ਚਾਕੂ ਸੀਗਾ ਜੀ।
ਉਹ ਹੀ ਸੁਖਦੇਵ ਸਿੰਘ ਲੈ ਗਿਆ ਸੀ ਬੁੱਟਰ ਵਾਲਾ, ਤੇ ਉਹ ਉਹਦੀ ਦਾਦੀ ਉਹਦੇ ਕੋਲ ਜਾ ਵੜੀ, ਛੇ ਮਹੀਨੇ ਹੋ ਗਏ ਸੱਤ, ਤੇ ਉਹ ਆਪਦੇ ਆਪ ਵਾਪਸ ਆ ਗਈ, ਅਸੀਂ ਨਹੀਂ ਮਗਰ ਗਏ, ਤੇ ਉਹਦੀ ਉਹ ਸਾਡੇ ਕੋਲ ਨਹੀਂ ਆਇਆ ਇੱਥੇ ਘਰੇ, ਤੇ ਸਿੱਧਾ ਜਵਾਕ ਨੂੰ ਬੱਚੇ ਨੂੰ ਚੱਕਣ ਪੈ ਗਿਆ।
ਇਹਨੂੰ ਕਿਉਂ ਚੱਕਣ ਲੱਗੇ ਗਿਆ?
ਇਹ ਸਮਝੋਂ ਬਾਹਰ ਆਈ, ਸਾਨੂੰ ਕੋਈ ਪਤਾ ਨਹੀਂ ਕਿਉਂ ਚੱਕਿਆ ਕਿਉਂ ਨਹੀਂ।
ਸੁਖਦੇਵ ਸਿੰਘ ਕੌਣ ਹੈ, ਕਿਵੇਂ ਤੁਹਾਨੂੰ ਜਾਣਦਾ ਹੈਗਾ, ਕੀ ਰਿਲੇਸ਼ਨ ਕੀ ਹੈ ਤੁਹਾਡੇ ਨਾਲ ਉਹਦੇ?
ਉਹ ਤੁਹਾਨੂੰ ਦੱਸੀ ਤਾਂ ਜਾਣਾ, ਉਹ ਇਹਦੀ ਦਾਦੀ ਉਹਦੇ ਕੋਲ ਜਾ ਵੜੀ ਸੀ, ਉਹ ਹੁਣ ਆ ਗਈ ਇੱਥੇ।
ਕਿੰਨੀ ਦੇਰ ਤੋਂ ਉੱਥੇ ਰਹਿੰਦੀ ਸੀ ਇਹਦੀ ਦਾਦੀ?
ਹੋ ਗਏ ਛੇ ਸੱਤ ਮਹੀਨੇ।
ਕੀ ਦਾਦੀ ਨੂੰ ਕੋਈ- ਕੋਈ ਕ- ਕਹਿੰਦਾ ਸੀ ਕਿ ਗੱਲਬਾਤ ਕਰਨੀ ਹੈ ਦਾਦੀ ਨਾਲ? ਕੀ ਕਹਿੰਦਾ ਕੀ ਸੀ?
ਮੈਨੂੰ ਹੁਣ ਕੀ ਪਤਾ, ਧੱਕੇ ਨਾਲ ਉਹਨੂੰ ਨਸ਼ਾ ਨੁਸ਼ਾ ਖਵਾ ਕੇ ਉਹਨੂੰ ਲੈ ਜਾਂਦਾ ਜੀ।
ਤੇ ਫਿਰ ਬੱਚਾ ਅਹ, ਲੱਭਿਆ ਕਿਵੇਂ?
ਬੱਚਾ ਵਾਪਸ ਕਿਵੇਂ ਆਇਆ?
ਬੱਚਾ ਵਾਪਸ ਪੁਲਿਸ ਨੂੰ ਰਿਪੋਰਟ ਕੀਤੀ ਹੈ ਅਸੀਂ, ਮੁੜ ਕੇ ਪੁਲਿਸ ਗਈ ਭਾਲਣ, ਮਗਰ ਗਈ ਪੁਲਿਸ, ਮੁੜ ਕੇ ਉਹ ਪਿੰਡ ਲੈ ਗਿਆ। ਪਿੰਡ ਵੀ ਕਿਸੇ ਨੇ ਕਿਹਾ ਵੀ ਤੇ ਉਹਨਾਂ ਦਾ ਬੱਚਾ ਉੱਥੇ ਛੱਡਿਆ ਤੂੰ ਚੰਗਾ ਰਹਿ ਜਾਏਗਾ, ਤੇ ਉਹ ਫਿਰ ਇੱਥੇ ਛੱਡ ਕੇ ਤੇ ਮੁੜਨ ਲੱਗਿਆ ਸੀ, ਫਿਰ ਫੜਿਆ ਗਿਆ।
ਤੇ ਬੱਚੇ ਨੂੰ ਕਿੱਥੋਂ ਲੈ ਕੇ ਗਿਆ ਸੀ?
ਸਕੂਲੋਂ ਜੀ।
ਤੇ ਅ, ਕਿਸੇ ਟੀਚਰ ਨੇ ਨਹੀਂ ਰੋਕਿਆ?
ਟੀਚਰ ਨੇ ਨਹੀਂ ਰੋਕਿਆ ਜੀ, ਸਾਨੂੰ ਕੋਈ ਪਤਾ ਨਹੀਂ, ਅਸੀਂ ਤਾਂ ਘਰੇ ਸੀਗੇ, ਸਾਨੂੰ ਕੀ ਪਤਾ।
ਤੁਹਾਨੂੰ ਕਿਵੇਂ ਪਤਾ ਲੱਗਾ ਵੀ ਬੱਚੇ ਨੂੰ ਲੈ ਗਿਆ ਕੋਈ?
ਉਸ ਤੋਂ ਬਾਅਦ ਫੋਨ ਆਇਆ ਸੀ ਦਸਾਂ ਵੀਹਾਂ ਮਿੰਟਾਂ ਬਾਅਦ ਵੀ ਤੁਹਾਡਾ ਕੋਈ ਬੰਦਾ ਤੇਰੇ ਪੋਤੇ ਨੂੰ ਲੈ ਗਿਆ, ਮੁੰਡੇ ਨੂੰ।
ਫਿਰ ਛੱਡ ਕੇ ਕਿੱਥੇ ਗਏ, ਸਕੂਲੇ ਕਿ ਘਰੇ?
ਹਾਂ, ਸਕੂਲ ਦੇ ਬਾਹਰ ਮੂਹਰੇ ਲਾ ਗਿਆ ਜੀ ਉਹ।
ਜਾਣਕਾਰੀ ਦਿੰਦੇ ਹੋਏ ਥਾਣਾ ਮਹਿਣਾ ਮੁਖੀ ਅਰਸ਼ਪ੍ਰੀਤ ਕੌਰ ਨੇ ਕਿਹਾ ਕਿ ਸੁਖਦੇਵ ਸਿੰਘ ਦੇ ਵਿੱਕੀ ਸਿੰਘ ਦੀ ਦਾਦੀ, ਜਿਸ ਦਾ ਉਮਰ ਪੈਂਹਠ ਸਾਲ ਆ, ਉਸ ਨਾਲ ਨਜਾਇਜ਼ ਸਬੰਧ ਸੀ ਅਤੇ ਉਸ ਨੂੰ ਛੱਡ ਕੇ ਆਪਣੇ ਪਰਿਵਾਰ ਕੋਲ ਆ ਗਈ, ਜਿਸ ਦੇ ਚੱਲਦੇ ਬਦਲਾ ਲੈਣ ਦੇ ਵਾਸਤੇ ਇਸ ਦੇ ਆਸ਼ਿਕ ਨੇ ਬੱਚੇ ਨੂੰ ਕਿਡਨੈਪ ਕੀਤਾ ਸੀ।
ਇਹ ਜੀ ਅੱਜ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਵੀ ਇੱਕ ਤੇਰਾਂ ਸਾਲ ਦਾ ਲੜਕਾ ਗਵਰਨਮੈਂਟ ਹਾਈ ਸਕੂਲ ਆਪਣਾ ਮਹਿਣੇ ਤੋਂ ਕਿਡਨੈਪ ਹੋ ਗਿਆ ਤੇ he he was in sixth grade। ਤੇ ਇਹਦੇ ਅੰਦਰ ਅਸੀਂ ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਗਾਈਡੈਂਸ ਦੇ ਅੰਦਰ ਅ, ਉਹਨਾਂ ਨੇ ਟੀਮਸ ਉਦੋਂ ਹੀ ਤਿਆਰ ਕਰਕੇ ਆਪਾਂ ਰੇਡ ਸ਼ੁਰੂ ਕਰਤੀਆਂ ਸੀਗੀਆਂ। ਤਾਂ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਅ, ਅ, ਜਿਹੜਾ ਐਕਿਊਜ਼ ਹੈਗਾ ਹੈ ਸੁਖਦੇਵ ਸਿੰਘ ਸਨ of Garjan Singh Buttar Kalan ਦਾ, ਉਹਨੂੰ ਤੇ ਬੱਚੇ ਨੂੰ ਰਾਉਂਡ ਅਪ ਕਰ ਲਿਆ ਹੈ।
ਤੇ ਕਾਰਨ ਕੀ ਰਿਹਾ ਜੀ, ਬੱਚੇ ਨੂੰ ਕਿਉਂ ਲੈ ਕੇ ਗਿਆ?
ਮੇਨ ਇਹਨਾਂ ਦਾ ਕਾਰਨ ਸੀਗਾ ਜੀ, ਜਿਹੜਾ ਬੱਚਾ ਉਹਦੀ ਗ੍ਰੈਂਡਮਦਰ ਦੇ ਨਾਲ ਇਹ ਬੰਦੇ ਦਾ ਅਫੇਅਰ ਸੀਗਾ ਤੇ ਅ, ਜਦੋਂ ਉਹਨੇ ਆਪਣਾ ਉਹਨੇ ਵਾਪਸ ਆਪਣੀ ਫੈਮਿਲੀ ਕੋਲ ਉਹ ਲੇਡੀ ਗਈ ਹੈ ਵੀ ਮੈਂ ਹੁਣ ਤੇਰੇ ਨਾਲ ਨਹੀਂ ਰਹਿਣਾ, ਤਾਂ ਉਹਨੇ ਉਸ ਰੰਜਿਸ਼ ਤਹਿਤ ਉਹਨੇ ਬੱਚਾ ਅਗਵਾ ਕਰ ਲਿਆ ਸੀ।
ਇਹ ਸਕੂਲ ਚੋਂ ਲੈ ਕੇ ਗਿਆ ਸੀ ਬੱਚਾ?
ਹਾਂਜੀ, ਸਕੂਲ ਦੇ ਅੰਦਰੋਂ ਲੈ ਕੇ ਗਿਆ ਸੀ ਬੱਚਾ ਤੇ ਟੀਚਰ ਨੂੰ ਇਹ ਕਹਿ ਕੇ ਲੈ ਕੇ ਗਿਆ ਕਿ ਅ, ਮੈਂ ਇਹਦਾ ਗ੍ਰੈਂਡਫਾਦਰ
ਤੇ ਬੱਚਾ ਵੀ ਮੰਨ ਗਿਆ ਸੀਗਾ ਜੀ ਕਿ ਮੈਂ ਇਸ ਨਾਲ ਜਾਣ ਲਈ ਤਿਆਰ ਹਾਂ।
ਹੈ। ਨਹੀਂ, ਬੱਚਾ ਬਾਅਦ 'ਚੋਂ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਬੱਚੇ ਨੂੰ ਉਹਨੇ ਡਰਾ ਧਮਕਾ ਕੇ ਲੈ ਕੇ ਗਿਆ ਹੈ, ਜਿਹੜਾ ਬੱਚੇ ਦਾ ਅਸੀਂ ਵਰਜਨ ਜਦੋਂ ਲਿਆ ਹੈ।
ਬੱਚਾ ਕਿੱਥੋਂ ਬਰਾਮਦ ਹੋਇਆ ਜੀ?
ਅ, ਬੱਚਾ ਆਪਣਾ ਅ, ਮਹਿਣੇ ਰੋਡ ਤੋਂ ਅ, ਬਰਾਮਦ ਹੋਇਆ ਹੈ। ਬੁੱਗੀਪੁਰੇ ਤੋਂ ਮਹਿਣੇ ਨੂੰ ਜਿਹੜੀ ਰੋਡ ਆਉਂਦੀ ਹੈ, ਉੱਥੋਂ ਰੋਡ ਸਾਈਡ ਤੋਂ। ਅਸੀਂ ਟੈਕਨੀਕਲ ਸਪੋਰਟ ਦੀ ਹੈਲਪ ਨਾਲ ਉਹਦਾ ਨੰਬਰ ਸਾਨੂੰ ਮਿਲ ਗਿਆ ਸੀ ਬੰਦੇ ਦਾ, ਤਾਂ ਕਾਫੀ ਸਪੋਰਟਿਵ ਰਿਹਾ, ਉਹਨਾਂ ਉਹਦੀ ਹੈਲਪ ਨਾਲ ਅਸੀਂ ਬੱਚਾ ਰਾਉਂਡ ਅਪ ਕੀਤਾ।
ਬੰਦਾ ਫੜਿਆ ਜੀ ਜਿਹੜਾ ਲੈ ਕੇ ਗਿਆ?
ਹਾਂਜੀ, ਬੰਦਾ ਰਾਉਂਡ ਅਪ ਕਰ ਲਿਆ, ਉਹ ਜਿਹੜੇ ਵਹੀਕਲ ਤੇ ਗਿਆ ਸੀ ਉਹ ਰਾਉਂਡ ਅਪ ਕਰ ਲਿਆ ਤੇ ਇੱਕ ਉਹਦੇ ਕੋਲ ਇੱਕ ਤੇਜ਼ਧਾਰ ਕਾਪਾ ਸੀਗਾ ਤੇ ਉਹ ਵੀ ਅ, ਕਬਜ਼ੇ 'ਚ ਲਿਆ ਗਿਆ ਜੀ।
ਦੇਖ ਲਓ, ਨਜਾਇਜ਼ ਸਬੰਧਾਂ ਦੇ ਚੱਲਦੇ ਅੱਜ ਕੱਲ੍ਹ ਕਿਹੋ ਜਿਹੇ ਮਾਮਲੇ ਸਾਹਮਣੇ ਆ ਰਹੇ ਨੇ। ਮੁੰਡੇ ਤਾਂ ਮੁੰਡੇ, ਅੱਜ ਕੱਲ੍ਹ ਤਾਂ ਬਜ਼ੁਰਗ ਵੀ ਇਸ ਕੰਮ ਦੇ ਵਿੱਚ ਅੱਗੇ ਨਜ਼ਰ ਆ ਰਹੇ ਨੇ। Haqeeqat TV ਪੰਜਾਬੀ ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।